ਹੁਣ ਘਰ ਹੋ ਜਾਣਾ ਆਪਣਾ ਜਮਾਂ ਹੀ ਸੁੰਨਾ ਸੁੰਨਾ, ਕਿਉਂਕਿ ਭਾਜੀ ਹੁਣੀ ਸਾਰੇ ਜਣ ਚੱਲ ਜਾਣਗੇ। ਕਰਾਂਗੇ।
ਨਾਗਿਨ ਬਣ ਬਣ ਕੇ ਕਿਤੇ ਨਾਗਿਨ ਸਪੇਰਾ ਬਣ ਗਈ। ਨਾਗਨ ਤੇ ਚੱਲੀ, ਹੁਣ ਲੜਨਾ ਕੀ ਆ?
ਓਏ, ਵਿਊ ਦੇਖ ਆਪਣੇ ਪਿੰਡ ਦਾ ਮਨਦੀਪ ਨਾ। ਠੀਕ ਆ ਵੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਆਈ ਕੁਛ ਲਿਆਉਣਾ ਸੀ, ਤੈਨੂੰ ਪਤਾ ਮੇਰੇ ਜਾੜਾਂ ਤਾਂ ਨਹੀਂ ਮੂੰਹ 'ਚ।
ਕੀ ਕਰੀਏ, ਮਸਾਂ ਹੀ ਨਿਕਲਿਆ ਯਾਰ ਟਰੈਕਟਰ, ਅਰਜਨ ਸੀਗਾ। ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ, ਬਣੇ ਰਹਿਣ ਤੱਕ ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਹੈ। Pari ਦੀਦੀ ਤੇ ਮਨਦੀਪ ਬਣਾਈ ਜਾਂਦੇ ਰੋਟੀ, ਪਰੌਂਠਾ ਬਣਾਉਂਗੇ
ਹਾਂਜੀ, ਬਣਾ ਦਾਂਗੇ।
ਹੈਂ?
ਬਣਾ ਦਾਂਗੇ।
ਓਕੇ,
ਦੋਨੇ ਬੋਲੀਆਂ ਇਕੱਠੀਆਂ ਬਣਾ ਦਾਂਗੇ।
ਦੇਖਦੇ ਹਾਂ ਤੁਸੀਂ ਦੋਨਾਂ 'ਚ ਕਿਹੜਾ ਜ਼ਿਆਦਾ ਵਧੀਆ ਪਰੌਂਠਾ ਬਣਾਉਂਦਾ।
ਐਂ ਕਿ ਦੋ ਪਰੌਂਠੇ ਖਾਣੇ ਆ ਤੁਸੀਂ?
ਹੋਰ ਇੰਨੇ ਬਹਾਨੇ ਨਾਲ ਦੋ ਤਾਂ ਬਣਾ ਦੋਗੇ ਤੁਸੀਂ
ਰੋਟੀ ਤਾਂ ਵੈਸੇ ਮੈਂ ਤੇ ਮਨਦੀਪ ਇੱਕੋ ਜਿਹੀਆਂ ਲਾਉਂਗੇ।
ਹਨਾ? ਸੇਮ ਟੂ ਸੇਮ। Pari ਵੀ ਇਦਾਂ ਦੀ ਛੋਟੀ ਛੋਟੀਆਂ ਰੋਟੀਆਂ ਲਾਉਂਦੀ। ਠੰਡ ਬਹੁਤ ਜ਼ਿਆਦਾ, ਮੈਂ ਹੀ ਠੰਡ ਜ਼ਿਆਦਾ।
ਆਪਣੇ ਰਿਸ਼ਤੇਦਾਰ ਆਏ ਹੋਏ ਫਿਰ ਇਸ ਕਰਕੇ ਮੈਂ ਕਿਹਾ ਮਨਦੀਪ ਦੀ ਹੈਲਪ ਕਰਾ ਦਈਏ, ਫਿਰ ਇਕੱਲੀ ਖੜੀ ਰਹੀ ਕਿਵੇਂ ਕਰ।
ਵਧੀਆ ਵਧੀਆ,
ਮਾਮਾ ਹੁਣ ਤੇਰਾ ਵਿਆਹ ਆ ਗਿਆ, ਬਦਲ ਬੁਦਲ ਨਾ ਜਾਈਂ, ਆ ਜੀ।
ਠੀਕ ਆ, ਆਊਂਗਾ ਆਊਂਗਾ ਤੇਰੇ ਕੋਲੇ।
ਹੂੰ।
ਫਿਰ ਘੁਮਾਏਂਗਾ ਤੇਰੇ ਪਿੰਡ ਮੈਨੂੰ?
ਹਾਂ।
ਮੈਂ ਤੇ ਤੇਰੀ ਮਾਮੀ ਦੋਨੇ ਆਵਾਂਗੇ।
ਚੰਗਾ।
ਲੈ ਆਈ ਮੰਜਾ।
ਤੇ ਹੋਰ ਥੱਲੇ ਬੈਠ।
ਕੁਰਸੀ ਪਿੱਛੇ ਨੂੰ ਜਾਣੀ ਹੈ ਤੇਰੇ, ਜਿਸ ਹਿਸਾਬ ਨਾਲ ਬੈਠਾ ਨਾ।
11 ਵੱਜ ਗਏ ਤੇ ਆਪਣੇ ਘਰ ਦਾ ਵਿਊ ਦੇਖੋ। ਮਿਸਤਰੀ ਅਜੇ ਸਵੇਰੇ ਲੱਗਣਗੇ। ਨੀਆਂ ਨੂੰ ਵਾਲਾ ਜਗ੍ਹਾ ਤਾਂ ਮਤਲਬ ਇੱਧਰ ਬਣਾਤੀ ਆ। ਕਿਆ ਕਰਦੇ ਹੋ? ਆਹ ਕੀ ਚੱਕੀ ਫਿਰਦੀ ਹੈ? ਚਾਹ ਵਾਲੇ ਕੱਪ
ਤੂੰ ਆ ਵੀ ਵਿੱਚ ਫੇਰ ਨਹੀਂ ਬੜੀ।
ਆ। ਕਿਵੇਂ ਮੀਨਾ ਭੈਣੇ,
ਵਧੀਆ।
ਰੋਟੀ ਖਾਣੇ ਹੋਗੇ? ਮੀਨਾ ਭੈਣੇ, ਅਸੀਂ ਆਉਣਾ ਤੁਹਾਡੇ ਪਿੰਡ ਘੁੰਮਣ, ਠੀਕ ਹੈ? ਘੁਮਾ ਦੋਗੇ ਸਾਨੂੰ?
ਘੁਮਾ ਦਾਂਗੇ। ਪਹਿਲਾਂ ਦੱਸ ਵੀ ਛੱਤ ਵਾਲਾ ਪੱਖਾ ਕਿ ਫਰਾਟਾ ਚੱਲ ਜੂਗਾ?
ਓਏ, ਪੱਖੇ ਨਾ ਬੰਨ ਕੇ ਘੁਮਾਓਗੇ?
ਤੇ ਫੇਰ ਹੋਰ।
ਇਹ ਵੇਖੋ ਮਾਸੀ ਭਾਣਜਾ ਹੈ।
ਰੋਟੀ ਖਾਓ ਤੇ ਠੀਕ ਹੋ। ਇੱਕ ਗੱਲ ਨੋਟਿਸ ਕੀਤੀ, ਬੱਬੂ ਸੋਹਣਾ ਹੋ ਗਿਆ ਕਿਤੇ।
ਵਹਿਮ ਜਿਹਾ ਤਾਂ ਮੈਨੂੰ ਵੀ ਪਿਆ, ਹਰਕਤਾਂ ਹੋਈ ਆ।
ਹਰਕਤਾਂ ਹੀ।
ਸਿਆਲਾਂ 'ਚ ਭੁੱਖ ਜਲਦੀ ਲੱਗ ਜਾਂਦੀ ਕਿ ਟਾਈਮ ਹੀ ਬਾਹਲਾ ਹੋ ਗਿਆ? ਇੱਕ ਗੱਲ ਆ,
ਕਿਉਂਕਿ ਸਿਆਲਾਂ 'ਚ ਰਾਤਾਂ ਵੱਡੀਆਂ ਹੁੰਦੀਆਂ, ਤਾਂ ਕਰਕੇ।
ਸਿਆਲਾਂ 'ਚ ਭੁੱਖ ਜਲਦੀ ਲੱਗਦੀ ਹੈ, ਚੀਜ਼ ਮੈਂ ਨੋਟਿਸ। ਵਿਊ ਦੇਖੋ ਇੱਧਰ ਦਾ ਆਪਣੇ। ਡੈਡੀ ਹੁਣੀ ਗਏ ਇੱਟਾਂ ਵਗੈਰਾ ਲੈਣ ਵਾਸਤੇ ਭੱਠੇ ਤੋਂ, ਤੇ ਅੱਜ ਇੱਟਾਂ ਆ ਜਾਣਗੀਆਂ, ਫਿਰ ਸਵੇਰੇ ਲੱਗ ਜੂਗਾ ਮਿਸਤਰੀ, ਫਿਰ ਆਹ ਚੀਜ਼ ਤਾਂ ਪੂਰੀ ਕਵਰ ਹੋ ਜੂਗੀ, ਲੁੱਕ ਚੇਂਜ ਹੋ ਜੂਗੀ ਪੂਰੇ ਘਰ ਦੀ। ਮਨਦੀਪ ਪਾ ਲਾ ਫਿਰ ਰੋਟੀ।
ਜਲਦੀ ਰੋਟੀ ਕਰ, ਡੈਡੀ ਜੀ ਆ ਗਏ, ਮਾਰਕੀਟ ਚੱਲਣਾ ਹੈ।
ਹਾਂ ਹਾਂ, ਚੱਲਾਂਗੇ। ਡੈਡੀ ਜੀ ਤਾਂ ਆ ਗਏ ਤੇ ਇੱਟਾਂ ਦਾ ਗੇੜਾ ਹਜੇ ਲੇਟ ਹੀ ਆਊਗਾ।
ਐ ਬੋਲਦੇ ਤੇ ਆ।
ਨਹੀਂ, ਉਹ ਨਹੀਂ ਮੈਨੂੰ ਸਮਝ ਆਇਆ। ਇਹਨੇ ਮੈਨੂੰ ਤੂੰ ਪੈਂਦਾ ਤੇ ਕਿਉਂ ਬੈਠੀ ਆ?
ਬੱਬੂ ਤੂੰ ਇੱਥੇ ਆ।
ਪੂਰੇ ਘਰ 'ਚ ਤੈਨੂੰ ਜਗ੍ਹਾ ਨਹੀਂ ਮਿਲੀ
ਤੇਰੀ ਮੰਮੀ ਰਜ਼ਾਈ ਤੇ ਬੈਠੀ, ਤੂੰ ਇੱਧਰ ਆ।
ਹਨਾ? Pari ਉਧਰ ਹੋ ਜਾ ਬੱਬੂ, ਤੂੰ ਥੋੜਾ ਜਿਹਾ ਪਾਸੇ ਹੋ ਜਾ।
ਮੀਨਾ ਭੈਣ, ਤੁਸੀਂ ਵੀ ਇਹਨਾਂ ਦੀ ਟੀਮ 'ਚ ਸ਼ਾਮਿਲ ਹੋ ਗਏ ਕਿ ਮੋਟੂ ਪਤਲੂ ਦੇਖਣ ਵਾਲੇ ਦੋਨੇ ਜਾਣੇ, ਮਾਸੀ ਤੇ ਭਾਣਜਾ।
ਮੈਂ ਤਾਂ ਨਹੀਂ, ਤਾਂ ਹੀ ਤਾਂ ਦੂਰ ਬੈਠੀ ਆ, ਤਾਂ ਹੀ ਤਾਂ ਦੂਰ ਬੈਠੀ ਇਹਨਾਂ ਤੋਂ।
ਹੈਂ? ਰੋਟੀ ਰੂਟੀ ਖਾ ਕੇ ਬਸ ਤਿਆਰੀ ਖਿੱਚ ਲਈ ਕਿ ਕੰਮ ਬਹੁਤ ਜ਼ਿਆਦਾ ਪਏ ਕਰਨ ਵਾਲੇ ਅਜੇ। ਕੀ ਆ ਮੀਨਾ ਭੈਣੇ?
ਮੈਂ ਇਹਦਾ ਰੰਗ ਤਾਂ ਬਹੁਤ ਗੰਦਾ ਪਰ ਸਵਾਦ ਬਹੁਤ ਆ ਪੀਣ ਚ।
ਕੋਕਾ ਕੋਲਾ।
ਪੀ ਕੇ ਦਿਖਾਵਾਂ? ਦਿਖਾਓ। ਇਤਨਾ ਪਈ ਦੇਖ ਕੇ ਚੱਲ, ਠੀਕ ਹੈ।
ਠੀਕ। ਕਾਲਾ ਹੀ ਸੂਟ, ਕਾਲਾ ਹੀ ਕੋਕ। ਤੁਸੀਂ ਤੇ ਭਾਈ ਨੇ ਕਿਵੇਂ ਮੈਚਿੰਗ ਮੈਚਿੰਗ ਕਰ ਰੱਖੀ ਹੈ। ਵਧੀਆ ਕੀਤਾ ਪੁਲ ਬਣਾ ਕੇ।
ਕੋਟ ਕਿੱਥੇ ਲਾਇਆ?
ਹੈਂ? ਕੋਲ ਬਾਹਰ ਸਿੱਟ ਹੁੰਦਾ ਲਾ ਕੇ। ਹਾਈਟ ਨਹੀਂ ਵਧਣੀ ਕੀ ਹੈ? ਇਹ ਨਹੀਂ, ਹੁਣ ਬੰਦਾ ਸੋਚਣ ਵਾਲਾ ਕਹਿੰਦਾ ਮੀਨਾ ਭੈਣ ਤੁਹਾਡੀ ਇੰਨੀ ਹਾਈਟ ਆ, ਹੈਂ? ਪਰ ਹੈ ਨਹੀਂ ਗੀ। 2 ਇੰਚ ਦੀਆਂ ਤੇ ਚੱਪਲਾਂ ਪਾ ਰੱਖੀਆਂ। ਕੀ ਰੋਬ ਕੰਮ ਕਰੀ ਜਾਂਦੇ ਅਸੀਂ।
ਵਾਈਫ ਕੇ ਸ਼ਾਇਦ ਬਣਾਵਾਂ।
ਉਹ ਵੀ ਰੈਡੀ ਸ਼ੈਡੀ ਹੋ ਗਏ, ਪਰੀ ਹੁਣੀ ਚੱਲੇ ਆ। ਈਨਾ ਮੀਨਾ ਡੀਕਾ ਹੋ ਗਏ ਤਿਆਰ ਰਿਸ਼ਤੇਦਾਰੋ।
ਦੇਣ ਸੂਟ ਹੈ ਅਜੇ ਤੋਂ ਟਾਈਮ ਲਾਓ, ਹੁਣੀ ਉਹਨੂੰ ਫੋਨ ਕੀਤਾ।
ਚੱਲ
ਨਹੀਂ ਨੰਦੀ ਕਹਿੰਦੇ ਨੰਨੀ ਸੀ ਤੇ ਮੇਰੀ ਗੁਲਾਬੋ ਨਹੀਂ ਕੀ।
ਹੈਂ,
ਮੈਨੂੰ ਤਾਂ ਲੱਗਦਾ ਉਗਰੀਆਂ ਹੀ ਨਹੀਂ।
ਹੈਗੀਆਂ ਜਾਂ ਗੇੜੀ ਵੀਰੇ ਦਾ ਇੱਕ ਹੈਗੀ ਆ ਗੇੜੀ।
ਆਹ ਅੰਤ ਕਮੰਦੀ ਆ ਗਿਆ।
ਇਹ ਸਾਰਾ ਦਿਨ ਆਤੰਕਵਾਦੀ ਬਣਿਆ ਰਹਿਣਾ ਤੂੰ।
ਥੱਲੇ ਕੱਟ ਕੇ
ਲੋ ਬਈ, ਨੀਆਂ ਨੂੰ ਵਾਲਾ ਥਾਂ ਤਾਂ ਬਣ ਗਿਆ, ਇੱਥੇ ਨੀਆਂ ਭਰ ਕੇ ਹੁਣ ਮਕਾਨ ਬਣਨਗੇ।
ਬਈ ਉਹਨੂੰ ਪੁੱਛ ਲਓ
ਵਿਊ ਕਿੰਨਾ ਸੋਹਣਾ ਲੱਗਦਾ ਨਾ, ਕਿਵੇਂ
ਤੇ ਆਟੋ ਦਾ ਪੁੱਛ ਲਓ ਉਹਨੂੰ ਤੇ ਦੁਬਾਰਾ।
ਉਹ ਆ ਜਾਊਗਾ ਕੋਈ
2 ਮਿੰਟ।
ਇਹਨਾਂ ਹੋਰ ਲੱਗਣਗੇ।
15 ਮਿੰਟ 20 ਮਿੰਟਾਂ 'ਚ। ਰੈਸਾ ਨਗਰ ਤੋਂ ਗਾਂਹ ਬੱਸ ਮਿਲ ਜੂਗੀ ਭਾਈ ਤੁਹਾਨੂੰ ਪੱਕਾ?
ਹਾਂ, ਬੱਸਾਂ ਤਾਂ ਬਹੁਤ ਜਾਂਦੀਆਂ, ਪਰ ਹੁਣ ਯਾਰ ਲੇਟ ਹੋ ਜਾਂਦੇ,
ਅੱਛਾ,
ਆਹ ਟਾਈਮ ਬਾਹਲਾ ਲਾਉਂਦੀ ਹੈ, ਇੱਕ ਘੰਟਾ ਪੂਰਾ ਲਾ ਦਿੰਦੀ ਹੈ, ਥੱਕ ਜਾਂਦੇ ਬੈਠੇ ਬੈਠੇ।
ਘਰੇ ਘਰੇ ਜਾਂਦੇ ਲੇਟ ਹੋ ਜਾਂਦੇ।
ਨੂਬਗੜ੍ਹ ਵਾਲੀ ਬੱਸ ਇੰਨੀ ਸਲੋ ਜਾਂਦੀ ਨਾ, ਕੀੜੀ ਦੀ ਚਾਲ ਹੈ ਨਾ।
ਇਹ ਰੁਕਦੀਆਂ ਵਾਲੀ ਜਗ੍ਹਾ।
ਕੱਲ੍ਹ ਅਸੀਂ ਆਏ ਹਾਂ, ਕੱਲ੍ਹ ਪ੍ਰਾਈਵੇਟ 'ਤੇ ਆਏ ਹਾਂ ਅਸੀਂ, ਬਹੁਤ ਖਿੱਚਦਾ ਸੀ ਬੱਸ ਉਹ।
ਨਹੀਂ, ਫਿਰ ਵੀ ਘੰਟਾ ਪੂਰਾ ਲਾਤਾ, 2:30 ਵਜੇ ਚੱਲੇ ਆਪਾਂ, 3:30 ਵਿੱਚ ਹੀ ਸੀ ਨਾ, ਬਹੁਤ ਭਜਾਈ ਬੱਸ, ਫਿਰ ਵੀ
ਨਾਲੇ ਕਿੰਨੀ ਖਿੱਚੀ ਉਹਨੇ, 70-80 ਤੇ ਹੋ ਗਈ ਉਹ।
ਅੱਛਾ, ਉਹ ਫਿਰ ਰੁਕਦੀਆਂ ਆਉਂਦੀਆਂ ਇੱਥੇ ਜਾ ਕੇ ਬਾਂਡੇ ਕੋਲੇ ਆ ਕੇ ਜਮਾਂ ਹੀ ਬੱਸ ਨਾ ਕੰਮ ਖਰਾਬ ਕਰ ਦਿੰਦੇ।
ਉਹੀ ਘੰਟਾ ਪੂਰਾ ਲੱਗ ਗਿਆ।
ਪਰੀ ਨੇ ਲੈ ਕੇ ਜਾਣੇ ਹੋਣੇ ਗੰਗਾ ਨਗਰ, ਤਾਂ ਤੋੜ ਕੇ ਦਿੰਦੀ ਨਿੰਬੂ।
ਅੱਛਾ, ਤੋੜੀ ਜਾਂਦੀ ਮਾਸੀ।
ਬੂਟਾ ਹੀ ਵੱਢ ਕੇ ਪਾ ਦੇ ਪਰੀ, ਨਿੰਬੂ ਨੂੰਬੂ ਪਾ ਦੇ। ਜਾਨੀ ਹੈ ਫਿਰ ਮੀਨਾ ਭੈਣੇ,
ਹੋਰ ਲੜੀ ਨਾ ਮਨਦੀਪ ਨੂੰ ਚੰਗਾ।
ਅਸੀਂ ਤਾਂ ਲੜਾਂਗੇ।
ਨਾਗਿਨ ਬਣ ਬਣ ਕੇ ਕਿਤੇ ਨਾਗਿਨ ਸਪੇਰਾ ਬਣ ਗਈ।
ਨਾਗਨ ਤੇ ਚੱਲੀ, ਹੁਣ ਲੜਨਾ ਕਿਹਨੇ ਆ?
ਓਏ
ਓਏ ਨੀ ਮੇਰੀ ਭੈਣ ਨੂੰ ਹੈ ਕਿ ਨਹੀਂ ਆਵਾਂਗੇ ਅਸੀਂ ਤੇ ਸਾਰੇ ਜਣੇ ਕਮੈਂਟਾਂ 'ਚ ਕਿਹਾ ਵੀ ਮੰਮੀ ਪਰੀ ਕੋਲ ਤਾਂ ਚਲ ਗਈ, ਮੀਨਾ ਭੈਣ ਕੋਲੇ ਗਈ ਨਹੀਂ।
ਦੱਸ ਜਾ, ਦੱਸ ਜਾ, ਆਈ ਜਗ੍ਹਾ ਮੇਰੇ ਕੋਲੇ। ਕਦੋਂ? ਭਾਜੀ ਦੱਸ ਕੇ ਫੋਟੋ ਨਾਗਨ ਬਣ। ਜੀ ਭਾਜੀ।
ਸੱਚੀ ਮੰਮੀ ਇੰਨੀ ਨੀਵੀਂ ਕਿਵੇਂ ਲੱਗਦੀ? ਅੱਛਾ, ਨੀਚ ਖੜੇ ਹੋ ਗਏ।
ਆ ਜਾਓ
ਆ ਗਿਆ ਕਿ ਆਟੋ ਵਾਲਾ? ਉਹ ਆ ਗਿਆ ਬਈ ਈ ਰਿਕਸ਼ਾ। ਪਰੀ ਭਾਜੀ ਹੁਣੀ ਸਾਰੇ ਚੱਲੇ।
ਪੀਜੇ ਪਾਣੀ ਪੀਓ।
ਹਾਂ, ਭਾਈ ਤਬੀਅਤ ਠੀਕ ਹੁਣ? ਚੰਗਾ ਵੀ Pari।
ਹਾਂਜੀ ਹਾਂਜੀ, ਠੀਕ ਆ ਵੀ ਸਾਰੇ ਭੈਣ ਭਰਾਓ, ਅੱਜ ਮੈਂ ਚੱਲੀ ਆ ਘਰੇ ਤੇ ਹੁਣ ਆਪਾਂ ਮੇਰੇ ਵਾਲੇ ਵਲੋਗ 'ਚ ਹੀ ਮਿਲਾਂਗੇ, ਤੇਜੀ ਦੇ ਵਲੋਗ 'ਚ ਨਹੀਂ ਮਿਲਦੇ।
Pari ਚੱਲੇ ਆ।
ਤੇਜੀ ਜੀ ਲੱਗ ਜੂ।
ਜੀ ਮਨਦੀਪ ਨੂੰ ਪੁੱਛ, ਤੇਰੇ ਜੋਟੀਦਾਰ ਨੂੰ।
ਮਨਦੀਪ ਦਾ ਤਾਂ ਨਹੀਂ ਲੱਗਣਾ।
ਹੈ ਮਨਦੀਪ, ਤੇਰਾ ਲੱਗ ਜੂ ਜੀ?
ਨਹੀਂ।
ਠੀਕ ਆ ਵੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਰੱਖੋ।
ਮੰਮੀ ਆ ਜਾਓ, ਉਧਰ ਨਹੀਂ ਲੰਘਿਆ ਜਾਂਦਾ ਸਾਡੇ।
ਚੰਗਾ ਭਾਜੀ।
ਠੀਕ ਹੈ, ਠੀਕ ਹੈ, ਫਿਰ ਮਿਲਦੇ ਹਾਂ ਆਪਾਂ ਜਲਦੀ।
ਫਿਰ ਭਾਈ ਤੁਸੀਂ ਵਲੋਗ ਵਲੋਗ ਪਾਓ ਕੋਈ ਵੀਡੀਓ ਵੀਡੀਓ ਕਦੋਂ ਕਦੋਂ ਆ ਰਹੇ ਆ?
ਹੋਰ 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 ਮੈਂ ਢਿੱਲਾ ਜਿਹਾ ਹੋਇਆ ਪਿਆ ਸੀ ਥੋੜ੍ਹਾ।
Song ਦੇ ਬਾਰੇ ਦੱਸੋ ਭਾਈ, ਕੀ ਅਪਡੇਟ ਆ? ਚੰਡੀਗੜ੍ਹ ਗਏ ਸੀ ਨਾ ਭਾਜੀ ਹੁਣ ਗਾਣਾ ਰਿਕਾਰਡ ਕਰਨ।
ਅਗਲੇ ਮਹੀਨੇ, ਅਗਲੇ ਮਹੀਨੇ ਕਰ ਦੇਣਾ ਆਪਾਂ।
ਹਾਂਜੀ। ਅੱਛਾ,
ਆਹ ਨਵੰਬਰ ਦੇ ਐਂਡ 'ਚ ਜੀ ਕਰ ਦਾਂਗੇ, 20 ਕੁ ਦਿਨਾਂ ਬਾਅਦ ਰਿਲੀਜ਼ ਕਰਾਂਗੇ ਇੱਕ ਪਹਿਲਾਂ।
20 ਕੁ ਦਿਨਾਂ ਬਾਅਦ ਭਾਜੀ ਦਾ ਗਾਣਾ ਆਉਣਾ, ਪੂਰੀ ਸਪੋਰਟ ਦਿਖਾਉਣੀ ਆ। ਇੱਧਰ ਆਪਣੇ ਬੂਟਿਆਂ ਨੂੰ ਕਟਾਈ ਕਟੂਈ ਵੀ ਕਰਵਾਈ ਜਾਂਦੇ ਸੀ ਆਪਾਂ, ਫੇਰ ਹੀ ਫਲ ਵਧੀਆ ਲੱਗੂਗਾ। ਮਿਲ ਲਾ ਵੀ Pari.
ਹੈਲੋ।
ਹੁਣ ਘਰ ਹੋ ਜਾਣਾ ਆਪਣਾ ਜਮਾਂ ਹੀ ਸੁੰਨਾ ਸੁੰਨਾ, ਕਿਉਂਕਿ ਭਾਜੀ ਹੁਣੀ ਸਾਰੇ ਜਣ ਚੱਲ ਜਾਣਗੇ। ਠੀਕ ਆ। ਹਾਂ Pari.
ਤੋਂ ਬਾਅਦ ਨਹੀਂ ਆਉਂਦਾ ਸੱਚੀ।
ਹਾਂ ਉਹ ਵੀ ਸਾਰੇ। ਹਾਂ
ਬੱਬੂ ਕਹਿੰਦੇ ਇੰਨੇ ਜਣੇ ਕਿਵੇਂ ਆ? ਮੈਂ ਕਿਹਾ ਫਿਰ ਤੈਨੂੰ ਛੱਡ ਜਾਂਦੇ।
ਪਤਾ ਨਹੀਂ ਸਰੀਰ ਮੇਰਾ ਐ ਕਹੀ ਜਾਂਦਾ ਵੀ ਪਿਆ ਰਵਾਂ, ਪਿਆ ਹੀ ਰਵਾਂ।
ਕੀ ਕਹਿੰਦਾ ਬੱਬੂ?
ਬੱਬੂ ਕਹਿੰਦਾ ਇੰਨੇ ਜਣੇ ਕਿਵੇਂ ਆ? ਮੈਂ ਕਿਹਾ ਤੈਨੂੰ ਫਿਰ ਛੱਡ ਜਾਂਦੇ, ਫਿਰ ਚੁੱਪ ਹੋ ਗਏ।
ਉਹ ਨਹੀਂ ਨਹੀਂ, ਇਹ ਤਾਂ ਪਤਾ ਤਾਂ ਹੈਗਾ।
ਹੈ ਰਹਿ ਜਾਏਗਾ ਤੂੰ, ਬੇਇੱਜ਼ਤੀ ਕਰਤੀ।
ਠੀਕ ਹੈ।
ਜਗ੍ਹਾ ਹੋ ਗਈ ਪੂਰੀ।
ਬਾਏ।
ਹੈਂ, ਉਹ ਉੱਥੇ ਹੀ ਰਹੇਗੀ। ਚੱਲ ਕੋਈ ਨਹੀਂ ਹੁਣ, ਬਾਏ ਬਾਏ।
ਕਿੱਥੋਂ ਲੈਣਗੇ ਜਦ ਇਹ ਵੀ ਮੁੜਸ਼ਨ।
ਹੈਂ ਮੰਮੀ ਤਾਂ ਕਹਿੰਦੀ ਫੜਾਇਆ ਟੇਬਲੇਟ ਮੋਟਰਸਾਈਕਲ ਤੇ। ਹੁਣ ਫੇਰ ਘਰ ਸੁੰਨਾ ਸੁੰਨਾ ਹੋ ਜਾ। ਲੋ ਵੀ ਸਾਰੇ ਜਾਣੇ ਚੱਲ ਗਏ ਆ ਦੀਦੀ।
ਘਰ ਸੁੰਨਾ ਸੁੰਨਾ ਆ ਗਿਆ ਫੇਰ।
ਹਾਂ ਇਹ ਗਲਤ ਹੈ, ਘਰ ਜਮਾਂ ਸੁੰਨਾ ਸੁੰਨਾ ਹੋ ਗਿਆ। ਆਹ ਵਿਊ ਕੈਪਚਰ ਕਰਨਾ ਬਹੁਤ ਘੈਂਟ ਲੱਗਦਾ। ਲੋ ਵੀ ਕਟਾਈ ਵਗੈਰਾ ਹੋ ਗਈ ਆਪਣੇ ਬੂਟਿਆਂ ਦੀ। 5 ਵੱਜ ਗਏ ਹੁਣ। ਮਨਦੀਪ ਦਾ ਸੂਟ ਫੜਾ ਕੇ ਆਉਣਾ, ਕਿਉਂਕਿ ਅਸੀਂ ਫਿਰ ਜਾਣਾ ਵੀ ਹੈ ਨਾ।
ਜਲਦੀ ਆ ਜਾਓ।
ਅਸੀਂ ਜਾਣਾ ਪੰਜਾਬ ਨੂੰ 9-10 ਤਰੀਕ ਦਾ, ਤਾਂ ਮਨਦੀਪ ਦੇ ਫਿਰ ਸੂਟ ਵਗੈਰਾ ਸੀਨਾ ਦੇਣਾ। ਹਾਂਜੀ ਅੰਮੀ, ਅੱਜ ਮਨਦੀਪ ਵਿਊ ਦੇਖ ਆਪਣੇ ਪਿੰਡ ਦਾ ਮਨਦੀਪ ਨਾ, ਸੋਹਣਾ ਨਾ ਵਿਊ। ਇੱਧਰ ਹੁਣ ਪਾਣੀ ਪੂਣੀ ਲੱਗ ਗਿਆ, ਮੈਨੂੰ ਲੱਗਦਾ ਕਣਕ ਕੁਣਕ ਹੀ ਬੀਜਣਗੇ ਇੱਧਰ। ਆਹ ਦੇ ਕਣਕ ਖੜੀ ਆ ਟੋਪ ਦੀ ਹੈ ਨਾ।
ਵਾਏ ਵਾਣ ਬਹੁਤ ਸੋਹਣੇ ਲੱਗਦੇ ਨੇ।
ਇਹ ਤਾਂ ਗੱਲ ਸਹੀ ਹੈ। ਮੰਮੀ ਕਿੱਥੇ ਆ?
ਮੰਮਾ ਜੀ,
ਮੰਮੀ ਅੱਗ ਸੇਕੀ ਆ, ਠੰਡ ਬੜੀ ਹੋ ਗਈ ਮੰਮੀ।
ਮਾਈ ਮਮ, ਅੰਮੀ ਕੁਰਕੁਰੇ ਲਿਆਂਦੇ ਆ ਸਾਡੇ ਹੱਥ।
ਤੈਨੂੰ ਪਤਾ ਮੇਰੇ ਜਾੜਾਂ ਤਾਂ ਹੈ ਨਹੀਂ ਮੂੰਹ 'ਚ।
ਕੀ ਕਰੀ ਜਾਂਦੇ ਸੀ?
ਮੰਮੀ
ਜਾੜਾਂ ਵਿਖਾ।
ਡੇਲੀ ਦੇ ਨੋਟ ਧੋ ਦਿੰਨੇ ਤੁਸੀਂ।
ਉਹ ਪਿਆ ਹੋਰ ਕਿਉਂ ਪਤਾ ਹੀ ਲਾਉਂਦੀ ਸੀ।
ਠੰਡ ਜੀ ਹੋ ਗਈ ਆ, ਹਾਲਾਂਕਿ ਮੈਂ ਕੋਟੀ ਜੀ ਨਹੀਂ ਭਾਰੇ, ਮਤਲਬ ਭਾਰੀ ਸ਼ਰਟ ਪਾ ਰਹੀ, ਫੇਰ ਵੀ ਠੰਡ ਲੱਗਦੀ ਹੈ ਨਾ।
ਮੋਟੇ
ਮਨਦੀਪ ਪਾਣੀ ਲਿਆਈ, ਅੱਗ ਸੇਕ ਲਾਂ ਮੈਂ। ਕੀ ਕਰਦੇ ਸੀ ਇੰਨਾ ਚਿਰ ਅੰਮੀ ਘਰੇ ਤੁਸੀਂ?
ਚੀਜ਼ ਲਿਆਉਣੀ ਮੇਰਾ ਸਿੱਖ ਜਾ ਕੇ
ਆਹ ਲਓ ਤੁਹਾਡੇ ਲਈ ਚੀਜ਼ ਲਿਆਂਦੀ ਮੰਮੀ, ਕੁਰਕੁਰੇ ਚਿਪਸਾਂ ਹਨਾ ਮਨਦੀਪ?
ਐ ਗੋਲੀਆਂ।
ਪੈਰਾਸੀਟਾਮੋਲ
ਪੈਰਾਸੀਟਾਮੋਲ
ਕਿੱਥੇ ਲਿਖਿਆ?
ਲੋ ਪੀ ਲਈ ਹੁਣ ਸਾਫ ਹੀ ਪੂਰੀ। ਭੜਥਾ ਅੱਜ ਆਪਣੇ ਬਣੂਗਾ ਬੈਂਗਣ ਦਾ ਭੜਥਾ। ਬਾਹਲੀਆਂ ਤਲੀਆਂ ਚੀਜ਼ਾਂ ਨਾ ਖਾ, ਚੰਗੀਆਂ ਨਹੀਂ ਹੁੰਦੀਆਂ ਸਿਹਤ ਵਾਸਤੇ।
ਆਪ ਸੋਚੋ ਪਹਿਲਾਂ, ਕਹਿ ਕੌਣ ਰਿਹਾ ਹੈ?
ਲੈ ਮੰਮੀ।
ਮੈਂ ਤਾਂ ਕਹੀ ਜਾਂਦਾ, ਮੈਂ ਕਿਹਾ ਤੁਸੀਂ ਨਾ ਖਾਓਗੇ, ਤੁਹਾਡੇ ਲਈ ਚੰਗੀਆਂ ਨਹੀਂ ਆ, ਮੈਨੂੰ ਚੰਗੀਆਂ। ਡਾਕਟਰ ਨੇ ਕਿਹਾ ਕੁਰਕੁਰੇ ਚਿਪਸ ਖਾਇਆ ਕਰ।
ਲੈ ਕੇ ਚੱਲੋਗੇ? ਕਿਹੜੇ ਡਾਕਟਰ ਨੇ ਕਿਹਾ?
ਹਾਂ ਹੈਂ,
ਸਿੱਧਾ ਹੀ ਕਹਿੰਦਾ ਵੀ ਉੱਠ ਖੜਾ ਤੇ ਕੁਰਕੁਰੇ ਚੱਲਦੇ।
ਨਹੀਂ, ਤੂੰ ਵੀ ਇੱਧਰ ਨਹੀਂ ਖਾਣੀ, ਇੱਧਰ ਤਾਂ ਦੰਦ ਟੁੱਟਿਆ ਹਰੇ ਵਾਲੀ ਚੀਜ਼ ਹੈ ਨਹੀਂ ਖਾ।
ਮੈਂ ਜਾੜ ਤਾਂ ਵਧੀਆ।
ਜਾੜ ਦੁਖਦੀ ਫੇਰ ਵੀ ਤੂੰ ਖਾਣੇ ਆ ਨਾ ਧੱਕੇ ਨਾਲ।
ਫੇਰ ਨੀ ਮੇਰੀ ਮੰਮੀ ਆ।
ਮੈਂ ਬਤ ਬਿੱਲੀ ਆਪਣੀ।
ਬਹੁਤ ਹੀ ਲੇਟ ਕਰਤਾ ਅੰਕਲ ਉਹਨਾਂ ਨੇ। ਸੀਮੈਂਟ ਬਜਰੀ ਤਾਂ ਆ ਗਿਆ ਬਈ, ਅਜੇ ਇੱਟਾਂ ਬਾਕੀ ਆ। ਚੰਨ ਮਾਮੇ ਨੂੰ ਦੇਖੋ ਕਿੰਨਾ ਸੋਹਣਾ ਲੱਗਦਾ ਨਾ। ਸੁਬੇ ਦਾ ਰੱਖਿਆ ਹੋਇਆ ਸੀਗਾ ਪਰ ਲੇਟ ਹੀ ਬਹੁਤ ਕਰਤਾ ਇੱਟਾਂ ਬਜਰੀ ਨੂੰ। ਵਿਊ ਦੇਖੋ ਚੰਨ ਦਾ, ਤੇ ਹੁਣ ਇੱਧਰ ਵਿਊ ਦੇਖੋ ਇੱਟਾਂ ਦਾ। ਆਪਣੇ ਚੱਕਰ ਪੈ ਗਿਆ ਬਈ, ਇੱਟਾਂ ਮੰਗਾਈਆਂ ਸੀ, ਇੱਧਰ ਫਸ ਗਿਆ ਟਰੈਕਟਰ, ਇੱਧਰ ਰੇਤਾ ਰੂਤਾ ਬਾਹਲਾ ਹੈਗਾ ਹੈ। ਤੇ ਹੁਣ ਦੇਖਦੇ ਆਂ, ਕੱਢਣ ਦੀ ਟਰਾਈ ਕਰ ਰਹੇ ਆਂ। ਟਰਾਲੀ ਤਾਂ ਇੱਥੋਂ ਨਿਕਲੀ ਨੀ, ਟਰਾਲੀ ਫਸਣ ਦੀ ਵਜ੍ਹਾ ਨਾਲ ਇੱਕ ਚੱਕਰ ਹੋ ਗਿਆ, ਇੱਟਾਂ ਸਾਰੀਆਂ ਸਾਰੀਆਂ ਇੱਥੇ ਟਿੱਬਿਆਂ 'ਚ ਲਾਉਣੀਆਂ ਪੈ ਗਈਆਂ ਆਪਾਂ ਨੂੰ। ਪੂਰੀ ਰਾਤ ਹੋ ਗਈ ਬਈ ਮੱਥਾ ਮਾਰਦੇ ਮਾਰਦੇ। ਇੱਧਰ ਦੇਖੋ ਆਪਣੀਆਂ ਇੱਟਾਂ ਵੀ ਆਪਾਂ ਨੂੰ ਇੱਥੇ ਢੇਰੀ ਕਰਨੀਆਂ ਪੈ ਗਈਆਂ, ਠੀਕ ਆ। ਹੁਣ ਚੱਲਦੇ ਆਂ ਘਰੇ, ਰੋਟੀ ਰੂਟੀ ਖਾਵਾਂਗੇ ਜਾ ਕੇ। ਮਸਾਂ ਹੀ ਨਿਕਲਿਆ ਟਰੈਕਟਰ ਜਾ ਕੇ। ਅੰਕਲ ਨੂੰ ਕਹਿ ਲੈ ਜਾ ਹੁਣ, ਮਸਾਂ ਹੀ ਨਿਕਲਿਆ ਯਾਰ ਟਰੈਕਟਰ। ਅਰਜਨ ਸੀਗਾ। ਚੱਕਰ ਪਤਾ ਕੀ, ਇੱਥੇ ਜਗ੍ਹਾ ਹੈਗੀ ਪੋਲੀ ਹੈ ਨਾ ਡੈਡੀ?
ਕਹੀ ਕਿੱਥੇ ਆ?
ਹੈਂ ਆ ਰਹੀ ਕਹੀ।
ਕਹੀ ਚਲ ਠੀਕ ਆ, ਤੂੰ ਬਹਿ ਜਾ ਮੇਰੇ ਨਾਲ।
ਉਹ ਦੇਖੋ ਵਿਊ ਦੇਖੋ ਚੰਨ ਦਾ ਕਿੰਨਾ ਸੋਹਣਾ। ਬਹੁਤ ਕੋਸ਼ਿਸ਼ ਕੀਤੀ ਵੀ ਇੱਟਾਂ ਨਾ ਖਾਲੀ ਕਰਨੀ, ਮਤਲਬ ਟਰਾਲੀ ਨਾ ਖਾਲੀ ਕਰਨੀ ਪਵੇ, ਫਿਰ ਵੀ ਅੱਧੀਆਂ ਇੱਟਾਂ ਸਾਨੂੰ ਰਾਹ 'ਚ ਹੀ ਸਿੱਟਣੀਆਂ ਪਈਆਂ। ਹੁਣ ਇਹ ਸਾਰੀਆਂ ਇੱਟਾਂ ਸਵੇਰੇ ਅਸੀਂ ਚੱਕ ਕੇ ਲਿਜਾਵਾਂਗੇ, ਠੀਕ ਆ। ਫੇਰ ਜਾ ਕੇ ਬਈ ਮਿਸਤਰੀ ਲੱਗੂਗਾ। ਬੜਾ ਮਤਲਬ ਘਰ ਬਣਾਉਣੇ ਵੀ ਸੌਖੇ ਨਹੀਂ ਹੁੰਦੇਗੇ। ਵੈਸੇ ਵਿਚਾਰਾ ਅੰਕਲ ਆ ਗਿਆ, ਮੈਂ ਗੱਲ ਕਰੀ ਪਹਿਲੇ ਬੋਲ ਤੇ ਉਹ ਆ ਗਿਆ ਅਰਜਨ।
ਕੋਟੀ ਮੇਰੀ ਪਈ।
ਨਾਮ ਲਿਖਿਆ?
ਨਾਮ ਕੀ? ਚਲ ਬਣਾ ਲਾ ਰੋਟੀ।
ਨਾਮ ਦਿਖਾ ਕੇ ਕਿੱਥੇ ਲਿਖਿਆ?
ਲੋ ਜੀ, ਘਰੇ ਆ ਗਏ ਆਪਾਂ ਆਪਣੇ। ਬੜਾ ਹੀ ਬਹੁਤ ਮੱਥਾ ਪੌੜੀ ਮਾਰੀ ਮੰਮੀ, ਬਹੁਤ ਮੱਥਾ ਪੌੜੀ ਵਿੱਚ। ਹਾਂਜੀ, ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ। ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿੱਥੋਂ ਕਿਸ ਇਸ ਵਲੌਗ ਨੂੰ ਦੇਖ ਰਹੇ ਹੋ। ਲਵ you, bye bye. ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ।